ਤਾਂ ਜਨਮ
ਅਨੰਦਪੁਰ ਦਾ ਤਾਂ ਜਨਮ ਗੁਰਾਂ ਦਾ।
ਮੈਂ ਆ ਜਾਉਂਦੀ, ਮੈਂ ਤਾਂ ਉੱਥੇ ਬਾਹਰ ਤੋਂ ਲਿਆਂਗਾ, ਖਿੱਚ ਲਿਆਂਗਾ ਉਹਦੀਆਂ ਸੀ ਇੱਕੋ ਜਿਹੀ ਚੱਲ।
ਪਟਨ ਸ਼ਹਿਰ ਦਾ ਜਨਮ ਗੁਰਾਂ ਦਾ,
ਅਨੰਦਪੁਰ ਡੇਰੇ ਲਾਏ।
ਮੈਂ ਵਾਰੀ ਗੁਰੂ ਅਨੰਦਪੁਰ ਡੇਰੇ ਲਾਏ।
ਜੀ, ਇਹਨੇ ਤਾਂ ਮੈਥੋਂ ਹੀ ਲੈ ਲੈਣੀ।
ਸਾਡੇ ਨਾਲ ਰਲਿਓ ਨੀ।
ਪਟਨਾ ਸਾਹਿਬ ਦਾ,
ਬਰਥਡੇ ਵਾਲੇ ਨਾਲ ਤਾਂ ਫਿਰ ਇੱਧਰ ਆ, ਇੱਧਰ ਆ, ਇੱਧਰ ਆ।
ਪਟਨਾ ਸਾਹਿਬ
ਪਟਨੇ ਦਾ ਤਾਂ ਪਤ- ਪਟਨੇ ਦਾ ਤੁਹਾਡਾ ਜਨਮ ਗੁਰੂ ਜੀ, ਅਨੰਦਪੁਰ ਡੇਰੇ ਲਾਏ। ਮੇਰੀ ਭੂਆ ਵਰਗੀਆਂ ਗਾਉਂਦੀਆਂ ਹੁੰਦੀਆਂ ਸੀ।
ਪਟਨੇ ਦਾ ਤੁਹਾਡਾ ਜਨਮ ਗੁਰਾਂ ਦਾ, ਅਨੰਦਪੁਰ ਡੇਰੇ ਲਾਏ। ਮੈਂ ਵਾਹਿਗੁਰੂ ਜੀ ਅਨੰਦਪੁਰ ਡੇਰੇ ਲਾਏ।
ਕੌਣ ਤਾਂ ਤੁਹਾਡਾ ਪਿਤਾ ਗੁਰੂ ਜੀ, ਕਿਸ ਮਾਤਾ
ਮਾਤਾ ਦੇ ਜਾਏ। ਇਹ ਕੌਣ ਗੁਰੂ, ਕੌਣ ਤਾਂ ਤੁਹਾਡਾ ਪਿਤਾ ਗੁਰੂ ਜੀ, ਕਿਸ ਮਾਤਾ ਦੇ ਜਾਏ?
ਦੇ ਜਾਏ।
ਹੁਣ ਤਾਂ ਤੁਹਾਡਾ ਪਿਤਾ ਗੁਰੂ ਜੀ, ਕਿਹੜੀ ਮਾਤਾ ਜਾਏ? ਮਾਈ ਵਾਰੀ ਗੁਰੂ ਜੀ, ਕਿਹੜੀ ਮਾਤਾ ਜਾਏ?
ਇੱਕ ਕਿਹੜੀ ਕਹਿ ਦਿੰਦੀ ਆ?
ਬਹਾਦਰ ਪਿਤਾ ਗੁਰਾਂ ਦਾ, ਮਾਤਾ
ਕੀ ਪਾਪਾ?
ਉਹ ਕੌਲੀ ਜੀ ਤਾਂ
ਗੁਜਰੀ ਦੇ
ਹੈ ਨਹੀਂ, ਫਿਰ ਲੈ ਆਇਆ ਹੋਣਗੇ ਘਰੇ।
ਕੁਛ ਨਹੀਂ ਉਹਦੇ ਕੱਲੀ ਰੂੰ ਜੀ ਪਈ ਆ ਉਹਦੇ ਵਿੱਚ ਤਾਂ।
ਅੱਛਾ, ਕੋਲੀ ਤੋਂ ਚੱਕ ਲਿਆ।
ਉਹ ਉਹ ਸਿੱਟਿਆਂ ਦੀ ਰੂੰ ਜੀ ਤਾਂ।
ਹਾਂ, ਬਸ ਉਹ ਚ ਨਿੰਬੂ ਨਿਚੋੜਨਾ। ਇਹ ਨਿੰਬੂ ਕਿੱਥੇ ਰੱਖੇ ਸੀ?
ਗੁਰੂ ਗੋਬਿੰਦ ਸਿੰਘ ਪਿਤਾ ਗੁਰਾਂ ਗੁਰਾਂ ਦਾ, ਮਾਤਾ
ਮਾਤਾ ਗੁਜਰੀ ਦੇ ਜਾਏ।
ਸੁਣੋ, ਤੇਗ ਬਹਾਦਰ ਪਿਤਾ ਗੁਰੂ ਜੀ, ਮਾਤਾ ਗੁਜਰੀ ਦੇ ਜਾਏ। ਮੈਂ ਵਾਰੀ ਗੁਰੂ ਜੀ, ਮਾਤਾ ਗੁਜਰੀ ਦੇ ਜਾਏ।
ਤੇਗ ਬਹਾਦਰ ਪਿਤਾ ਗੁਰਾਂ ਦੇ, ਗੁਜਰੀ ਮਾਤਾ ਜਾਏ।
ਆਵਾਜ਼ ਨਹੀਂ ਮੈਨੂੰ ਮੇਰੀ। ਗੁਰਾਂ ਦਾ ਮੁਜਰੀ ਦੇ ਦੇ ਜਾਏ।
ਮਾਈ ਵਾਰੀ ਗੁਰੂ ਜੀ, ਗੁਜਰੀ ਮਾਤਾ ਜਾਏ।
ਵਾਰੀ ਗੁਰੂ ਜੀ, ਗੁਜਰੀ ਮਾਂ ਦੇ ਜਾਏ।
ਬੋਲ ਨਹੀਂ ਨਿਕਲਦਾ ਬਸ।
ਕਾਹੇ ਦੀ ਤੁਹਾਡੀ ਗੁੜਤੀ ਗੁਰੂ ਜੀ, ਕਾਹੇ ਰਸ ਪਾਏ। ਮੈਂ
ਹਰੀ ਗੁਰੂ ਜੀ ਆਏ ਰਸ ਪਾਏ।
ਕਾਹੇ ਰਸ ਪਾਏ।
ਕਾਹੇ ਦੀ ਤੇਰੀ ਕੁੜਤੀ ਗੁਰੂ ਜੀ,
ਕਾਹੇ ਰਸ ਪਾਏ, ਮੈਂ ਵਾਰੀ ਗੁਰੂ ਜੀ।
ਕਾਹੇ ਦੀ ਸਾਡੀ ਗੁੜਤੀ ਗੁਰੂ ਜੀ, ਕਾਹੇ ਦੀ ਰਸ ਪਾਏ। ਮੈਂ ਵਾਰੀ ਗੁਰੂ ਜੀ ਕਾਹੇ ਦੇ ਰਸ ਪਾਏ।
ਚੁੱਪ।
ਜ਼ੋਰ ਤਾਂ ਲੱਗਦਾ ਹੀ ਗੀਤਾਂ ਤੇ ਤੁਹਾਡੇ ਇਕੱਠਾ।
ਨਹੀਂ, ਕਿਸੇ ਗੀਤ ਦਾ ਜ਼ੋਰ ਲੱਗਦਾ, ਕਿਸੇ ਦਾ ਨਹੀਂ ਲੱਗਦਾ।
ਇਹ ਜਿਹੜੇ ਗੀਤ ਨੇ ਨਾ, ਇਹ ਲੰਬੀ ਹੇਕ ਵਾਲੇ ਤੇ ਜ਼ੋਰ ਵਾਲੇ ਗੀਤ ਨੇ, ਜਿਹੜੇ ਪਹਿਲੀਆਂ ਬੁੜੀਆਂ ਗਾਉਂਦੀਆਂ ਸੀ।
ਕਾਲੀ ਗੁੜਤੀ ਆਹੀ ਨਾ। ਹਾਂ ਹਾਂ ਹਾਂ।
ਚਾਂਦੀ ਦਾ ਤਾਂ ਕੌਲ ਗੁਰਾਂ ਦਾ, ਅੰਮ੍ਰਿਤ ਗੁੜਤੀ ਲਾਏ ਮੈਂ ਵਾਰੀ।
ਹਾਂ, ਅੰਮ੍ਰਿਤ ਗੁੜਤੀ ਪਾ।
ਚਲੋ।
ਚਾਂਦੀ ਦਾ ਤਾਂ ਕੌਲ ਗੁਰਾਂ ਦਾ, ਅੰਮ੍ਰਿਤ ਗੁੜਤੀ ਪਾਏ ਹੋਏ। ਮੈਂ ਵਾਰੀ ਗੁਰੂ ਜੀ ਅੰਮ੍ਰਿਤ ਗੁੜਤੀ ਪਾਏ।
ਟੁੱਟ ਕੇ ਜਾਂਦੀਆਂ।
ਹੂੰ, ਉਹ ਪਾਏ ਕਰ ਹੂੰ, ਪਾਏ ਹੋਏ।
ਢਾਲ ਨਹੀਂ ਨਾ ਲਿਆਂਦੀਆਂ ਉਵੇਂ।
ਸਾਡਾ ਸਾਥ ਸਾਥੀ ਵੈਜ।
ਇਹ ਤਾਂ ਗੀਤ ਬਾਹਲਾ ਸੋਹਣਾ, ਲੋਹੜੀ ਤੇ ਬਾਹਲਾ ਗਾਇਆ ਜਾਂਦਾ ਸੀ।
ਹਾਂ
ਜਦੋਂ ਲੋਹੜੀ ਪਾਉਂਦੇ ਨਾ ਪਹਿਲਾਂ, ਅਸੀਂ ਵੀ ਦਸ ਪੰਦਰਾਂ ਘਰ ਐ ਇਕੱਠੇ ਹੁੰਦੇ ਸਾਰੇ। ਫਿਰ ਸਾਡੇ ਭੂਆ ਵਰਗੀਆਂ ਜਦੋਂ ਉਹ ਕੁਆਰੀਆਂ ਸੀ ਉਦੋਂ, ਫਿਰ ਹੋਰ ਤਾਂ ਕੋਈ ਗੀਤ ਗਾਉਂਦੀਆਂ ਨਾ, ਇੱਕ ਤਾਂ ਇਹ ਗਾਉਂਦੀਆਂ, ਇੱਕ ਨੌਕਰ ਵਾਲਾ ਗਾਉਂਦੀਆਂ, ਇਹ ਦੋ ਗਾਉਂਦੀਆਂ।
ਹੂੰ, ਕਾਹੇ ਨੀ ਪਾਈਆਂ ਬੈਠ
ਹਾਂ, ਕਾਹੀ ਨੀ ਪਾਈਆਂ ਬੈਠਕਾਂ, ਉਹ ਗਾਉਂਦੀਆਂ ਤੇ ਇੱਕ ਇਹੀ ਗਾਉਂਦੀਆਂ।
ਉਹ ਗਾ ਨਹੀਂ, ਚਲੋ ਕਾਹੇ ਨਹੀਂ ਪਾਈਆਂ ਬੈਠ ਦਾ। ਚਲੋ।
ਆਹੇ ਰੱਖਿਆ ਸੀ ਵੇੜਾ।
ਕਾਹੇ ਨੂੰ ਪਾਈਆਂ ਬੈਠ ਕਾ ਕਾਹੇ ਰੱਖਿਆ ਸੀ ਵੇੜ
ਮੇਰਾ ਤੇ ਬੋਲ ਆਏ ਬੋਲ ਰਲਦਾ ਸੀ। ਆਹ ਕਹਿੰਦੀ ਸਾਥੀ ਕਹਿੰਦੀ ਕਹਿੰਦੀ ਮੇਰਾ ਤੇ ਗੁਰਮੇਲ ਦਾ ਬੋਲ ਆਏ ਰਲਦਾ ਸੀ।
ਕਾਹੇ ਰੱਖਿਆ ਸੀ ਵੇੜ।
ਮੈਂ ਸੌਂ ਕਰੀ ਆ।
ਪਾਈਆਂ ਬੈਠ ਕਾਹੇ ਰੱਖਿਆ ਸੀ ਵੇੜਾ,
ਕਿੱਧਰ ਨੂੰ ਜਾਂਦੀਆਂ ਨੇ? ਦੋ ਮੂਹਰੇ ਦੋ ਪਿੱਛੇ, ਐਂ ਕਰੋ।
ਚੱਲਿਆ ਨੌਕਰੀ ਤੇ ਵਸੂਗਾ ਵੇ
ਕੇਰਾਂ ਤੁਸੀਂ ਗਾ ਲਿਆ ਕਰੋ, ਕੇਰਾਂ ਆ ਗਾ ਲਿਆ ਕਰਨੀ ਆ।
ਕਾਹੇ ਨੂੰ ਰੱਖਿਆ ਵਿਹੜਾ, ਇੱਥੇ ਵਸੂਗਾ ਕਿਹੜਾ? ਵਸੂਗਾ ਵੇ ਕਿਹੜਾ।
ਆਦੇ ਆਪਾਂ ਕੰਮ ਕਰੀਏ ਨੀ ਮੈਂ ਆਪਣਾ।
ਆ ਤੇ ਮੈਂ ਵੀ ਰਾਹ ਕਰੀ ਆਪਣੀ ਭੈਣ
ਹਾਂ, ਕਰ ਲੈ ਕਰ ਲੈ, ਗੁੱਡ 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 ਗੁੱਡ।
ਨੌਕਰੀ ਇੱਥੇ ਵਸੂਗਾ ਵੇ ਕਿਹੜਾ, ਨੌਕਰਾ ਇੱਥੇ ਵਸੂਗਾ ਵੇ ਕਿਹੜਾ।
ਬਸਣੇ ਨੂੰ ਪਾਈਆਂ।
ਵਾਲਾ ਲੱਗਦਾ ਮੇਰੇ ਤਾਂ ਹੁਣ ਗਾਹਕ ਸੰਗ ਨੂੰ ਕੁਛ ਹੋਣ ਲੱਗ ਜਾਂਦਾ।
ਤੇ ਵੀਰ
ਐਂ ਗਾਇਆ ਜਾਂਦਾ ਇਹ ਗੀਤ। ਹਾਂ।
ਮੈਂ ਤਾਂ ਚੱਲਿਆ ਨੌਕਰੀ ਇੱਥੇ।
ਵੀਰ ਜੋ
ਮੈਂ ਤਾਂ ਚੱਲਿਆ ਨੌਕਰੀ ਇੱਥੇ ਵੀਰ ਜੋ ਮੇਰਾ, ਨੌਕਰਾ ਇੱਥੇ ਵੀਰ ਜੋ ਮੇਰਾ।
ਤੇਰਾ ਲੱਗਦਾ ਕੀ ਮੇਰਾ।
ਸ਼ਰੀਕ ਜੋ ਮੇਰਾ,
ਹਾਂ ਹਾਂ, ਮੈਥੋਂ ਆਈ ਨੀ ਬੋਲ ਨਿਕਲਦਾ।
ਵੇ ਕੀ ਲੱਗਦਾ ਵੇ ਮੇਰੇ,
ਵੀਰ ਜੋ ਤੇਰਾ ਸ਼ਰੀਕ ਜੋ ਮੇਰਾ, ਉਹ ਕੀ ਲੱਗਦਾ ਵੇ ਮੇਰਾ।
ਵੀਰ ਜੋ ਤੇਰਾ ਲੱਗਦਾ ਕੀ ਮੇਰਾ, ਲੱਗਦਾ ਕੀ ਮੇਰਾ।
ਲੱਗਦਾ ਸੀ ਮੇਰੇ।
ਸ਼ਰੀਕ ਉਹ ਮੇਰਾ।
ਵੀਰ ਜੋ ਤੇਰਾ ਸ਼ਰੀਕ ਜੋ ਮੇਰਾ, ਨੌਕਰਾ ਕੀ ਲੱਗਦਾ ਵੇ ਮੇਰਾ, ਨੌਕਰਾ ਉਹ ਕੀ ਲੱਗਦਾ ਵੇ ਮੇਰਾ।
ਇੱਥੇ ਤਾਂ ਲਾ
ਰੇ ਪੇਕੇ ਲਾ ਲੂੰਗੀ।
ਪੇਕੇ ਲਾ ਲੂੰਗੀ ਡੇਰ,
ਇੱਥੇ ਤਾਂ ਲਾ ਲੂ ਜਿੰਦਰਾ।
ਕੂਰਾ ਪੇਕੇ ਲਾ ਲੂੰਗੀ ਡੇਰ।
ਇਹ ਤੋਂ ਬਾਅਦ ਕਹਿਣਗੇ ਪੇਕੇ ਤਾਂ ਰਹਿਣ ਕੁਆਰੀਆਂ ਨਾ, ਉੱਥੇ ਕੀ ਕੰਮ ਤੇ।
ਇੱਥੇ ਤਾਂ ਲਾ ਲੂੰਗੀ ਜਿੰਦਰਾ, ਪੇਕੇ ਲਾ ਲੂੰਗੀ ਡੇਰਾ, ਨੌਕਰਾ ਪੇਕੇ ਲਾ ਲੂੰਗੀ ਡੇਰਾ।
ਪੇਕੇ ਤਾਂ ਰਹਿਣ
ਰਹਿਣ ਕੁਮਾਰੀ।
ਉੱਥੇ ਕੰਮ ਜੀ ਕੀ ਤੇਰਾ,
ਕੁਮਾਰੀਆਂ ਉਥੇ ਕੰਮ ਕੀ ਤੇਰੇ,
ਉਥੇ ਕੁਵਾਰੀਆਂ, ਉਥੇ ਕੰਮ ਕੀ ਤੇਰਾ।
ਪੇਕੇ ਰਹਿਣ ਕੁਮਾਰੀਆਂ, ਉੱਥੇ ਕੰਮ ਕੀ ਤੇਰਾ, ਗੋਰੀਏ ਉੱਥੇ ਕੰਮ ਕੀ ਤੇਰਾ।
ਕੰਮ ਕੀ ਤੇਰੇ।
ਪੇਕੇ ਤਾਂ ਰਹਿਣ ਕੁਵਾਰੀਆਂ, ਉੱਥੇ ਕੰਮ ਕੀ ਏ ਤੇਰਾ,
ਗੋਰੀਏ।
ਗੋਰੀਏ ਉੱਥੇ ਕੰਮ ਕੀ ਏ ਤੇਰਾ।
ਬਾਜੀਆਂ ਦੇ ਬਾਜੀਆਂ
ਉੱਥੇ ਕੰਮ ਕੀ
ਚੁੱਪ।
ਸੁਬਾ ਵੀ ਗਾਈ ਨਾ।
ਜ਼ੋਰ ਲੱਗਦਾ।
ਕਪੂੜੇ ਪੇਕੇ ਕੰਮ ਬਥੇਰੇ,
ਭਾਈਆਂ ਦੇ ਧੋਵਾਂ ਕੱਪੜੇ, ਉੱਥੇ ਕੰਮ ਬਥੇਰਾ। ਭਾਈਆਂ ਦੇ ਧੋਵਾਂ ਕੱਪੜੇ, ਉੱਥੇ ਕੰਮ ਬਥੇਰਾ।
ਕੂਰਾ ਪੇਕੇ ਕੰਮ ਬਥੇਰੇ।
ਪਾਈਆਂ ਦੇ ਤੋਂ ਕੱਪੜੇ ਉੱਥੇ ਕੰਮ ਬਥੇਰਾ, ਨੌਕਰਾ ਉੱਥੇ ਕੰਮ ਬਥੇਰਾ।
ਪਾਈਆਂ ਦੇ ਤੋਵੇਂ
ਬਾਲਕ ਹਾਂ।
ਗਾਏ ਆ, ਭੁੱਲ ਜਾਈਦੀ ਆ।
ਤੁਹਾਡੇ ਵਿਆਹਾਂ ਓਏ ਸਾਡੇ ਵਿਆਹਾਂ ਵੇਲੇ ਸਾਰੇ ਗੀਤ ਗਾਏ ਹੋਏ।
ਗਾਏ ਤਾਂ ਬਥੇਰੇ ਆ।
ਸਾਡੇ ਤੋਂ ਵਧੀਆ ਬੋਲ ਰਾਜਦੇ ਸੀਗੇ ਮੇਰੇ ਤੇ ਗੋਬੋ ਦਾ, ਦੋਨਾਂ ਭੈਣਾਂ ਦੇ, ਤੇ ਉਹ ਤਾਂ ਕੋਈ ਆਵਾਜ਼ ਵਧੀਆ ਨਿਕਲਦੀ ਸੀ।
ਪਾਈਆਂ
ਦੇ ਤੋਵੇਂ ਕੱਪੜੇ ਬਾਲਕ ਰੁਲ ਜੂਗਾ ਮੇਰਾ, ਗੋਰੀਏ ਬਾਲਕ ਰੁਲ ਜੂਗਾ ਮੇਰਾ।
ਆ ਜਾ ਆ ਜਾ ਆ ਜਾ ਆ ਜਾ।
ਭਾਈਆਂ ਦੀ ਗੋਦੀ ਭਾਂਜਾ ਮੁੰਡਾ ਪਾਲ
ਆ ਜਾ ਇੱਥੇ ਉਰੇ ਜਾ ਕੇ ਬਹਿ ਜਾ ਇੱਥੇ।
ਭਾਈ ਤਾਂ ਚੱਕਣ ਪਤਾ ਨਹੀਂ ਕਿਵੇਂ ਸੀ।
ਭਾਈਆਂ ਦੀ ਗੋਦੀ ਭਾਂਜਾ
ਭਾਣਜਾ।
ਮਾਮੇ ਚੱਕਣ ਬਥੇਰਾ ਆਏਂਗੇ।
ਹਾਂ, ਮਾਮੇ ਚੱਕਣ ਬਥੇਰਾ। ਫਟ ਜੂਗਾ ਇਹ।
ਭਾਣਜਾ।
ਲੱਗਦਾ ਬਥੇਰਾ।
ਮਾਮਿਆਂ ਦੇ ਗੋਦੀ ਭਾਣਜਾ ਮਾਮੇ ਐਂ ਵੀ ਕਹਿੰਦੇ ਹਾਂ।
ਤੇਰਾ।
ਮਾਮਿਆਂ ਦੇ ਗੋਦੀ ਪਾਣ ਦਾ ਮੁੰਡਾ ਪਾਲੂੰਗੀ ਤੇਰੇ, ਪੂਰਾ ਮੁੰਡਾ ਪਾਲੂੰਗੀ ਤੇਰੇ।
ਚਲੋ।
ਮਾਮੇ ਦੇ
ਮਾਮਿਆਂ ਦੀ ਗੋਦੀ
ਮਾਮਿਆਂ ਦੀ ਗੋਦੀ ਭਾਣਜਾ ਮੁੰਡਾ ਪਾਲੂੰਗੀ ਤੇਰਾ।
ਮੁੰਡਾ ਪਾਲੂ
ਚੱਲ।
ਮਾਮਿਆਂ
ਦੇ ਗੋਦੀ ਭਾਣਜਾ ਮੁੰਡਾ ਪਾਲੂੰਗੀ ਤੇਰਾ, ਨੌਕਰਾ ਮੁੰਡਾ ਪਾਲੂੰਗੀ ਤੇਰਾ।
ਸੋਹਣੇ ਗੀਤ ਆਏ ਹਨਾ, ਇਹ ਗੀਤ ਕਿੱਡੇ ਸੋਹਣੇ ਆ ਨਾ।
ਆਕੋ ਰਾਣੀ ਰਾਜਾ ਚੱਲੇ ਪਰਦੇਸ।
ਹਾਂ, ਇਹ ਗਾਓ ਨਾ।
ਜ਼ੋਰ ਤਾਂ ਲੱਗਦਾ।
ਗਾਏ ਜਾਊ।
ਰਾਣਾ ਰਾ- ਆ ਰਾਣਾ ਰਾਣਾ
ਰਾਣਾ ਰਾਣਾ।
ਰਾਣੀ ਰਾਜਾ ਚੱਲੇ ਪਰਦੇਸ।
ਰਾਣੀ ਰਾਜਾ ਚੱਲੇ ਪਰਦੇਸ। ਹਾਂ,
ਜੋ ਕੁਝ ਮੰਗਣਾ ਸੋ
ਮੰਗ ਲੈ। ਚਲੋ
ਰਾਜਾ ਰਾਣੀ ਨਾਲ।
ਰਾਜੇ ਨਾਲ ਚਲੋ।
ਗਾ ਲੇਂਗੀ ਤੂੰ?
ਹਾਂ, ਚਲੋ।
ਜ਼ੋਰ ਲੱਗਦਾ
ਰਾਣੀ ਰਾਜਾ ਚੱਲਿਆ ਪਰਦੇਸ, ਜੋ ਕੁਝ ਮੰਗਣਾ
ਮੰਗਣਾ ਸੋ ਮੰਗ ਲੈ। ਬਸ ਇੰਨਾ ਹੀ ਹੈ ਨਾ। ਚੱਲ।
ਰਾਣੀ।
ਰਾਜਾ ਚੱਲਿਆ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ ਰਾਣੀ, ਰਾਜਾ ਚੱਲੇ ਪਰਦੇਸ, ਜੋ ਕੁਝ ਮੰਗਣਾ ਸੋ ਮੰਗ ਲੈ। ਚਲੋ।
ਅੱਗੇ ਪਹਿਲਾਂ ਉਹਨਾਂ ਨੇ ਗਾਉਣਾ ਸੀ।
ਦੂਜੀ ਕਾੜਨੀ।
ਚਿੜੀਆਂ ਦਾ ਦੁੱਧ ਲਿਆ,
ਕੱਚ ਦੀ ਲਿਆ
ਕੱਚ ਦੀ ਲਿਆ
ਕੱਚ ਦੀ ਲਿਆ ਦੇ ਜੀ। ਸਾਨੂੰ ਸਾਨੂੰ ਚਿੜੀਆਂ ਦਾ
ਸਾਨੂੰ ਚਿੜੀਆਂ ਦਾ ਦੁੱਧ ਲਿਆ ਦਿਓ ਜੀ, ਕੱਚ ਦੀ ਲਿਆ ਦਿਓ ਜੀ ਕਾੜਨੀ।
ਹਾਂ।
ਸਾਨੂੰ ਚਿੜੀਆਂ ਦਾ ਦੁੱਧ ਲਿਆ ਦੇ,
ਕੱਚ ਦੀ ਲਿਆ ਦੇ ਜੀ ਕਾੜਨੀ, ਸਾਨੂੰ ਚਿੜੀਆਂ ਦਾ ਦੁੱਧ ਲਿਆ ਦੋ, ਕੱਚ ਦੀ ਲਿਆ ਦੋ ਜੀ ਕਾੜਨੀ।
ਗੱਗੂ।
ਅੱਗੇ ਚਿੜੀਆਂ, ਰਾਣੀ ਚਿੜੀਆਂ ਦਾ ਦੁੱਧ ਨਾ ਪਿਆਵੇ, ਕੱਚ ਦੀ ਲਿਆ
ਕੱਚ ਦੀ ਲਿਆ ਜੀ ਕਾੜਨੀ।
ਜੋਧਾ ਕੰਮ ਵੀ ਕਰੀ ਜਾਂਦਾ ਮੈਨੂੰ ਨਾਲ। ਬੜੇ ਵਧੀਆ ਲੱਗ ਰਿਹਾ।
ਕਹਿ ਕੇ ਦੀ ਮੈਂ ਪਤਾ।
ਬੋਲੋ। ਹਾਂ, ਮੈਨੂੰ ਕਹੀ ਜਾਂਦੀ ਸੀ ਵੀ ਗੀਤਾਂ ਲਈ ਅੱਜ ਆਈ ਨਹੀਂ ਹੈਗੀ।
ਆਏ ਨਹੀਂ ਫਿਰ ਹੁਣ ਕੰਮ ਆਪਾਂ ਉਧਰ ਲੱਗੇ ਵੇ ਸੀਗੇ, ਇਹਨਾਂ ਨੂੰ ਪਤਾ ਸੀ ਵੀ।
ਠੀਕ ਹੈ, ਵੀ ਲੇਟ ਆਵਾਂਗੇ।
ਹਾਂ, ਵੀ ਫਿਰ ਟਾਈਮ।
ਗਾਓ ਭਾਈ ਗੀਤ, ਚਲੋ ਚੜ ਜੂਗੀ ਤੜਕੇ ਨੂੰ।
ਤੁਹਾਡਾ ਚਰਨ ਗੁਰੂ ਜੀ
ਕਿੱਥੇ ਡੇਰੇ ਲਾਏ ਤਾਰੀ ਗੁਰੂ ਜੀ, ਕਿੱਥੇ ਡੇਰੇ ਲਾਏ
ਤੁਸੀਂ ਲੈ ਲਓ ਵਾਰੀ।
ਕਿੱਥੇ ਦਾ ਤੁਹਾਡਾ ਜਨਮ ਗੁਰੂ ਜੀ?
ਕਿੱਥੇ ਦਾ ਤੁਹਾਡਾ ਗੁਰੂ ਜੀ, ਕਿੱਥੇ ਡੇਰੇ ਲਾਏ ਮੈਂ ਵਾਰੀ ਗੁਰੂ ਜੀ, ਕਿੱਥੇ ਡੇਰੇ ਲਾਏ।
ਆ ਕੀ ਕਰੀਏ?
What are you doing, guys?
ਉਹ ਗਾਲੋ ਉੱਚੇ ਨੂੰ ਪਾਣੀ ਡੋਲਦੀ ਪਾਣੀ ਨਹੀਂ।
ਨਹੀਂ, ਔਖੀ ਗਾਓ, ਸਿੱਖਣ ਨੂੰ ਮਿਲੂ ਸਾਨੂੰ ਕੁਛ।
ਫਿਰ ਲਓ ਵਾਰੀ।
ਚਲੋ ਬਾਰੀ ਲਓ ਤੁਸੀਂ ਜੋਤ, ਐਨੀ ਹਿੰਮਤ ਵਾਲੀ ਜੋਤ ਸਾਡੀ।
ਸਾਡੀ ਆ, ਚਲੋ।
ਉਹ ਤਾਂ ਸੌਖਾ ਹੀ ਹੈ।
ਉਹ ਉਹ ਵਾਲਾ ਇੱਕ ਮੇਰੀ ਨੱਥ ਕੱਢ ਲਈ ਵੇ ਕਾਵਲ ਦੇ ਉਹ ਕਿਹਦਾ ਹੁੰਦਾ?
ਲੈ ਬਾਰੀ ਫਿਰ ਵੀਰਪਾਲ।
ਮੁੰਡੇ ਦੇ ਵਿਆਹ ਦਾ ਹੁੰਦਾ। ਇੱਕ ਮੇਰੀ ਨੱਥ ਕੱਢ ਲਈ ਵੇ।
ਹਾਂ, ਥੱਕ ਲੈਂਦੇ, ਥੱਕ ਲੈਂਦੇ, ਫੇਰ ਹੀ ਕੱਪੜੇ ਕੁਪੜੇ ਚੇਂਜ ਕਰਾਂਗੇ ਜੀ। ਫੁੱਲ ਫਿਰਦਾ ਦੇਖੀ, ਲੈ ਲੈ ਲੈ, ਮੱਛਰਿਆ ਫਿਰਦਾ ਅੱਜ ਤਾਂ ਜੱਟ ਹੈ। ਉਹ ਚੱਤ ਪਾਲੂ।
ਨਹੀਂ ਆਉਂਦਾ, ਨਹੀਂ
ਪਾਪਾ ਪਾਪਾ, ਹਾਂ।
ਰੂਪ ਸੁਜਾਏ ਤੂੰ ਮੇਰੀ ਜਿੰਦੜੀ ਤੇ ਤੂੰ ਮੇਰੇ ਜਾਨੇ, ਨੀ ਵਸ ਪਈਗੀ ਭੁਗਾਨੇ।
ਠੰਡਾ ਸੌਂ ਤਾਂ ਨਹੀਂ ਗਈ ਪਾਣੀ ਪਾਣੀ 'ਚ ਬੈਠੀ ਹੈ।
ਨਿੱਘੇ ਪਾਣੀ ਚ, ਨਿੱਘੇ ਪਾਣੀ ਚ। ਚਲੋ ਚਲੋ, ਗੀਤ ਗਾਓ। ਬਾਹਾਂ ਤੇ ਚੜੂਗੀ ਜੀ ਤੜਕੇ ਤੱਕ, ਹੁਣ ਹੱਥਾਂ ਤੇ ਚੜੀ ਆ। ਸੁਬਾਹ ਡਾਰਕ ਹੋ ਜੂ ਸਾਰਿਆਂ ਦੀ ਮਹਿੰਦੀ।
ਜਾ ਕੇ ਭਾਂਡੇ ਭੁੰਡੇ ਤਾਂ
ਮੁੰਡੇ ਕਿੱਥੇ ਆ? ਹੱਥ ਮਾਰਨ ਲੱਗ ਗਏ। ਲਿਆਈਏ ਚਾਹ, ਚਾਹ ਦੇ ਨਾਲ ਲੱਡੂ।
ਬਣੀ ਪਈ ਆ।
ਸਾਡੀ ਦੀਪ ਦਾ ਵਿਆਹ ਸਾਨੂੰ ਗੋਡੇ ਗੋਡੇ ਨਹੀਂ, ਸਾਨੂੰ ਗਲ ਗਲ ਚਾਅ, ਗੋਡੇ ਦਾ ਥੱਲੇ ਰਹਿ ਗਏ, ਸਾਨੂੰ ਗਲ ਤੱਕ ਚਾਅ। ਮੋਢੇ ਮੋਢੇ ਆ ਸਹੀ ਆ, ਮੋਢੇ ਮੋਢੇ। ਕੱਲ ਨੂੰ। ਅੱਛਾ।
ਕੋਈ ਪਰਦੇਸੀ ਜੋਗੀ ਤੇ ਕੋਈ ਪਰਦੇਸੀ ਜੋਗੀ
ਇਹ ਵੀ ਨਹੀਂ ਆਉਣਾ ਇਹਨਾਂ ਨੂੰ।
ਜੋਤ, ਆਹ ਦਿਨ ਦੀ ਕਿੱਦੇ ਦੀ ਵੇਟ ਕਰਦੇ ਸੀ।
ਅੰਬਾਂ ਦੇ ਤੂਤਾਂ ਦੀ ਠੰਡੀ ਠੰਡੀ ਛਾਂ, ਕੋਈ ਪਰਦੇਸੀ ਜੋਗੀ ਆਵੇ।
ਕਰਿਓ ਭੱਜ ਕੇ। ਸਿਰ ਮਾਰਦਾ ਫਿਰਦਾ ਡਿੱਗੂ।
ਦਈਆਂ ਕੁਟੋਰੇ ਜੋਗੀ ਨਾ ਹੁੰਦੇ ਨੀ, ਦਈਆਂ ਕੁਟੋਰੇ ਜੋਗੀ ਨਾ ਹੁੰਦੇ।
ਕਾਰਟੂਨ ਦਿਖਾ ਦੇ ਇਹਨੂੰ, ਹੁਣ ਬੈਠਾ ਰਹੂਗਾ ਫਿਰ। ਉਹ ਤਾਂ ਫੜ ਕੇ ਰੱਖ ਲੈ, ਮੈਂ ਉੱਥੇ ਇੱਥੇ ਆ ਜਾ, ਉਰੇ ਮੈਂ ਉੱਧਰ ਜਾਨੀ ਜੋਤ ਕੋਲ।
ਲੰਮ ਪਹਿਲਾਂ ਜੋਗੀ ਨੂੰ ਦੇਖੋ ਤਾਂ ਸਹੀ, ਹੁਣ ਲੰਮੇ ਲੰਮੇ ਕੇਸ ਪਹਿਲਾਂ ਹੀ ਦੇਖ ਲੈ।
ਹਾਂ ਹਾਂ
ਪਹਿਲਾਂ ਜੋਗੀ ਨੂੰ ਦੇਖਣਾ ਨਹੀਂ।
ਉੱਚੇ ਨੂੰ ਚੜ ਕੇ ਜੋ ਵੀ ਜੋਗੀ ਦੇਖਦੇ ਨੇ।
ਚੱਲ ਮੇਰੀ ਭਾਬੋ ਪਾਣੀ ਨੂੰ ਚੱਲਨੀ, ਉੱਚੇ ਦਾ ਚੜ ਕੇ ਜੋਗੀ ਵੇਖ ਗਈ।
ਡੋਲ ਕਈਆਂ ਦੀਆਂ।
ਚਲ ਕੋਈ ਲੈਣ।
ਹਾਂ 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 ਫਿਰ ਹਾਂ ਫਿਰ
ਚੱਲ।
ਚੱਲ ਮੇਰੀ ਭਾਬੋ ਚੱਲ
ਪਾਣੀ ਨੂੰ ਚੱਲਨੀ।
ਫਲੈਸ਼ ਲਾਈਟ ਲਾ ਕੇ ਬਣਾ ਦੇ।
ਲੋੜ ਹੀ ਨਹੀਂ।
ਚੱਲ ਮੇਰੀ ਭਾਬੋ ਚੱਲ ਚੱਲ ਨੀ, ਪਾਣੀ ਦੇ ਬਾਜੂ ਜੋਗੀ ਵੇਖੀਏ ਨੀ, ਪਾਣੀ ਦੇ ਬਾਜੂ ਜੋਗੀ ਵੇਖੀਏ।
ਚੱਲ ਮੇਰੀ ਭਾਬੋ ਪਾਣੀ ਨੂੰ ਚੱਲਨੀ।
ਚਲੋ ਚੱਲ ਮੇਰੀ ਭਾਬੋ।
ਮੈਂ ਕਿਹਾ ਚੱਲ ਗਾ ਕੇ ਦੇ ਦੀ ਦੱਸਦੇ ਪਈ ਚੱਲ।
ਬਸ।
ਹੁਣ ਨਹੀਂ, ਹੁਣ ਨਹੀਂ ਗਾ ਸਕਦੀ।
ਉਹਨਾਂ ਮੰਗੂ ਨਾ ਗਾ। ਚੱਲ ਚੱਲ ਮੇਰੀ ਭਾਬੋ।
ਕੀ ਕਰੀ ਜਾਂਦੀ?
ਚੱਲ ਨੀ ਮੇਰੀ ਭਾਬੋ, ਪਾਣੀ ਨੂੰ ਚੱਲ, ਪਾਣੀ ਦੇ ਪਾਣੀ ਦੇ ਚੱਕ ਨੀ ਮਾੜਾ ਜਿਹਾ, ਆ ਜਾ।
ਚਲੋ ਚੱਕ ਚੱਕ ਦੋ ਨਾਲ ਚੱਕ ਦੋ।
ਮੈਂ ਬੈਠ ਕੇ ਆਉਂਦੀ ਆ।
ਨਾਲ ਗਾ ਲੈਣੀ ਆ ਫਿਰ ਇਹ।
ਚੱਲ ਮੇਰੀ ਭਾਬੋ ਚੱਲ ਚੱਲ ਨੀ, ਪਾਣੀ ਦੇ ਪੱਜ ਜੋਗੀ ਵੇਖੀਏ, ਪਾਣੀ ਦੇ ਪੱਜ ਜੋਗੀ ਵੇਖੀਏ।
ਮੇਰਾ ਬੋਲ ਬੈਂਦਾ।
ਸਾਰਿਆਂ ਦੀ ਬਹਿ।
ਉਹਨਾਂ ਉਹ ਤਰਜ ਜੀ ਨਹੀਂ
ਹੁਣ ਭੂਆ ਕੀ ਆਖਣਾ?
ਹਾਂ, ਵੇਖਦੇ ਹਾਂ।
ਹਾਂ, ਤਾਂ
ਨੀਵੇਂ ਤਾਂ ਰੱਖਦੇ ਨਣਦੇ ਡੋਲੂ ਡੋਲੂ ਨੀ, ਉੱਚੇ ਤਾਂ ਚੜ ਕੇ ਜੋਗੀ
ਭੁੱਲੀਆਂ ਭਾਲੀਆਂ ਬੈਠੀਆਂ ਭੈਣੇ।
ਹੋਰ ਇੱਕ ਸਾਹ ਚੜ ਜਾਂਦਾ।
ਵੇਖੀ ਗਏ ਨੀ, ਉੱਚੇ ਤਾਂ ਚੜ ਕੇ ਜੋਗੀ ਵੇਖੀ ਗਏ ਨੀ।
ਨੀਵੇਂ ਤਾਂ ਰੱਖਦੇ ਨਣਦੇ ਡੋਲ ਡੋਲ ਨੀ।
ਬਸ।
ਹੋਰ ਤੇ ਹੁਣ ਬਈ ਆਪਣੀ ਡਿਊਟੀ ਲੱਗੀ ਚਾਹ ਬਣਾਉਂਦੇ ਤੇ ਚਾਹ ਬਣੀ ਕਿੱਥੇ ਪਈ ਆ?
ਚੱਲ ਵੀ। ਚਾਹ ਹੁਣ ਮੈਨੂੰ ਲੱਗਦਾ ਬਾਹਰ ਬਣੀ ਹੋਈ ਆ ਤੇ ਉਹ ਵੀ ਬਾਹਰ ਆ ਅਹ ਸਾਰਾ ਕੁਝ ਤੇ ਖਾਣ ਨੂੰ ਲੱਡੂ ਜਲੇਬੀਆਂ ਵੀ ਧਰਨੀਆਂ ਆਉਣੀਆਂ।
ਆਈ ਚਲੇ ਗਏ। ਕੀ? ਖਾਣ ਨੂੰ ਆਪਾਂ ਲੱਡੂ ਲੈ ਲਈਏ ਤੇ ਥੋੜਾ ਨਾ ਜਲੇਬੀਆਂ, ਜਿਹਨੇ ਲੱਡੂ ਲੈਣਾ ਉਹ ਲੱਡੂ ਲੈ ਲਓ, ਜਿਹਨੇ ਜਲੇਬੀਆਂ ਲੈਣੀਆਂ ਉਹ ਜਲੇਬੀਆਂ ਲੈ ਲੈਣਗੇ।
ਠੀਕ ਹੈ। ਚਾਹ ਪਈ ਆ। ਓਏ ਸੇਕਣ ਨੂੰ ਜੀ ਕਰਿਆ ਹੈ ਹਨਾ, ਚੁੱਲ੍ਹੇ ਮੂਹਰੇ ਬੈਠ ਕੇ।
ਹਾਂ ਅੜੀ, ਅੜੀ ਹੁਣ ਤਾਂ ਪਹਿਲੇ ਗਰਮੀ ਲੱਗਦੀ ਸੀਗੀ,
ਰਾਤ ਨੂੰ ਹੁਣ ਠੰਡ ਲੱਗਦੀ ਹੈ ਹਨਾ। ਲਓ ਵੀ ਗਾਈਜ਼, ਕਰੋ ਦਰਸ਼ਨ ਚਾਹ ਦੇ, ਆਜੋ ਫਿਰ ਵਿਆਹ ਵਾਲੇ ਘਰੇ ਪੀ ਲੋ ਚਾਹ।
ਇੱਥੇ ਰੱਖ ਬਈ ਆ ਜਾ, ਲੱਜਦਾ ਹੀ ਆ ਨਾ।
ਆਏ ਹਾਏ ਹਾਏ ਓਏ। ਗੀਤਾਂ ਤੋਂ ਬਾਅਦ, ਲੋਕ ਗੀਤਾਂ ਤੋਂ ਬਾਅਦ ਹੁਣ ਜਿਹੜੀ ਚਾਹ ਪੀਣੀ ਹੈ ਨਾ, ਆਏ ਹਾਏ ਹਾਏ, ਲੱਡੂ ਜਲੇਬੀਆਂ ਦੇ ਨਾਲ ਕਿਆ ਬਾਤ ਹੀ ਆ, ਐਂਡੀ ਹੋ ਜਾਂਦੀ ਆ ਪੂਰੀ ਗੱਲਬਾਤ, ਸਿਰਾ ਲੱਗ।
ਗੱਲਬਾਤ ਐਂਡੀ ਕਰਾ ਰੱਖੀ, ਜਿਹੜਾ ਨਾਲ ਹੋਵੇ ਉਹਨੂੰ ਇਹ ਮਜ਼ੇ ਦਾ ਪਤਾ ਨਹੀਂ ਲੱਗਦਾ।
ਹਾਂ, ਜਿਹੜੇ ਨਾਲ ਹੁੰਦੇ ਆ ਨਾ ਉਹਨਾਂ ਨੂੰ ਹੀ ਮਜ਼ੇ ਦਾ ਪਤਾ ਹੁੰਦਾ, ਤੇ ਜਿਹੜੇ ਵਲੌਗ ਦੇਖਣਗੇ ਉਹਨਾਂ ਦਾ ਜੀ ਕਰਨ ਲਾ ਦੇਣਾ ਸੀ ਵੀ ਆ ਜਾਓ ਪੀ ਲਓ ਚਾਹ ਕੇ ਰਾਏ।
ਹਾਂ ਹਾਂ, ਹੁਣ ਆਪਾਂ ਜੱਗ ਧੋ ਲਿਆ ਅੱਗੇ ਤੇ ਪੂਣੀਆਂ ਕੱਚ। ਹਾਂ ਬਾਈ, ਨਹੀਂ ਜੋਤ ਵਾਲਾ ਫੋਨ ਮੰਗੀ ਮੇਰੇ ਕੋਲ ਤਾਂ ਨਹੀਂ।
ਪੁਣੇ ਜੱਗ ਚ ਬੁਣ ਕੇ ਉੱਥੇ ਹੀ ਰੱਖਿਆ ਹੀ ਮੈਂ, ਉੱਥੇ ਹੀ ਰੱਖਿਆ ਹੀ ਮੈਂ ਜੋਤ ਵਾਲਾ ਫੋਨ। ਲਓ ਬਈ ਗਾਇਸ, ਹਾਏ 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 ਹਾਏ,
ਮਠਿਆਈ ਵਾਲੇ ਕਮਰੇ 'ਚ ਕੋਈ ਕੋਈ ਵੜ ਸਕਦਾ ਹੁੰਦਾ ਤੇ ਅਸੀਂ ਵੜ ਗਏ।
ਅਸੀਂ ਵੜ ਗਏ। ਹੁਣ ਸਾਡਾ ਹਮਲਾ ਲੱਡੂ, ਇੱਕ ਲੱਡੂ ਆ ਕੋਈ, ਦੋ ਲੱਡੂ ਆ ਕੋਈ, ਲੱਡੂਆਂ ਦੀ ਝੋਲੀ ਭਰ ਗਿਆ, ਸੱਸੇ ਨੀ ਤੇ ਲਾਡਲਾ ਮੈਨੂੰ ਲਵ you love you ਕਰ ਗਿਆ, ਕੁਝ ਕਹਿ ਕੇ ਅੰਦਰ ਵੜ ਗਿਆ।
ਲੱਡੂਆ ਕੋਈ ਲੱਡੂਆ ਪਰੀ ਭਰ ਗਿਆ ਨੀ ਤੇਰਾ ਲਾਡਲਾ ਕੁਝ ਕਹਿ ਕੇ ਆ ਵੀ ਕਹਿੰਦੇ ਕੁਝ ਕਹਿ ਕੇ ਅੰਦਰ ਵੜ ਗਿਆ।
ਹੂੰ
ਹੁਣ ਇੱਕ ਪਾਸੇ ਆਪਾਂ ਜਲੇਬੀਆਂ ਰੱਖ ਲੈਂਦੇ ਆ ਵੀ ਜਿਹੜੇ ਦੀ ਜਿਹੜੀ ਇੱਛਾ ਹੋਊਗੀ ਬੰਦਾ ਉਹ ਚੀਜ਼ ਹੈਗਾ ਜਿਹੜੀ ਖਾ ਸਕਦਾ, ਪਰ ਇਹਦੇ 'ਚ ਕੋਈ ਕੋਈ ਬੰਦਾ ਵੜ ਸਕਦਾ ਲੱਡੂਆਂ ਦੇ ਕਮਰੇ 'ਚ, ਹਨਾ?
ਹੂੰ ਹਾਂ, ਉਹ ਖਾ ਲਾਂਗੇ, ਸਹੀ ਗੱਲ ਆ। ਇਹ ਤਾਂ ਗੱਲ ਹੈਗੀ ਆ।
ਹੈਗੀ ਹੈ ਨਾ ਜੀ।
ਮੈਂ ਕਹਿੰਦੀ ਇੱਕ ਥਾਲ 'ਚ ਲੱਡੂ ਧਰ ਲੈਨੇ ਆ, ਪਰ ਇੰਨੇ ਤਾਂ ਜਾਣੇ ਹੀ ਨਹੀਂ ਹੈਗੇ।
ਨਹੀਂ, ਇੱਕ ਇੰਨੇ ਜਣੇ ਨਹੀਂ ਹੈਗੇ। ਹੁਣ ਆਪਾਂ ਇੱਕ 'ਚ ਤੁਸੀਂ ਥਾਲ ਉਹ ਚੱਕ ਲਿਓ ਨਾ, ਚਾਹ ਵਾਲਾ ਥਾਲ, ਤੇ ਮੈਂ ਚੱਕ ਲੂੰਗੀ।
ਹਾਂ, ਥੋੜੇ ਜਾਣੇ। ਹਾਂ ਠੀਕ ਹੈ।
ਤੋੜ ਕੇ ਧਰ ਲੈਣਾ, ਕਿਸੇ ਨੇ ਇੱਕ ਹੀ ਲੈਣੀ ਹੁੰਦੀ ਆ।
ਯਾਰ ਹੁਣ ਤਾਂ ਆਪਾਂ ਗਿੱਧਾ ਪਾ ਨਹੀਂ ਸਕਦੇ ਹਨਾ?
ਕੱਲ ਨੂੰ ਪਾਵਾਂਗੇ ਜਿਹੜੀ।
ਨਾ ਹੁਣ ਪਾ ਨਹੀਂ ਸਕਦੇ।
ਨਹੀਂ, ਉਹ ਨਹੀਂ ਪਾ ਸਕਦੇ ਕੱਲ ਨੂੰ ਯਾਰ ਦੀ, ਕੱਲ ਨੂੰ ਮੈਂ ਕਹੂੰਗਾ ਆਪਣੇ ਕੋਲੇ,
ਹਾਂ, ਤਮਾਸ਼ੇ ਕਰਨੇ ਆ ਵੀਰਪਾਲ ਆਪਾਂ, ਚਾਰ ਪੰਜ ਨੇ।
ਕੱਲ ਨੂੰ ਇਹਨਾਂ ਨੂੰ ਕਹਿਣਾ ਦੋ ਘੰਟੇ ਸਾਨੂੰ ਗਿੱਧੇ ਤੋਂ ਹਟਾਇਓ ਨਾ।
ਹਾਂ, ਚਾਰ ਪੰਜ ਨੇ ਤਮਾਸ਼ੇ ਵੀ।
ਹਾਂ, ਆਦਾ ਨੱਚਣਾ ਤੁਸੀਂ ਪਹਿਲਾਂ ਨੱਚ ਲਓ ਜਾਂ ਮਗਰੋਂ ਨੱਚ ਲਿਓ।
ਸਹੀ ਗੱਲ ਆ।
ਗਿੱਧਾ ਗਿੱਧਾ ਤੇ ਗਿੱਧਾ
ਗਿੱਧਾ ਗਿੱਧਾ ਲਾਈਏ ਮੇਲਣੇ, ਗਿੱਧਾ ਪਊ ਬਥੇਰਾ, ਨੀ ਅੱਖ ਪੱਟ ਕੇ ਝਾਕ ਮੇਲਣੇ, ਭਰਿਆ ਪਿਆ ਬਣ, ਜੇ ਤੈਨੂੰ ਧੁੱਪ ਲੱਗਦੀ ਖਾਲਾ ਲੱਡੂਆਂ ਦਾ ਦੇ ਦੇ ਗੇੜਾ।
ਗਿੱਧਾ ਪਾਉ ਬਥੇਰਾ, ਪੱਟ ਕੇ ਝਾਕ ਸਾਹਮਣੇ ਪਿਆ ਬਣੇ। ਲੈ ਆ ਤੁਸੀਂ ਵੜੋ, ਮੈਂ ਪ- ਪਾਵਾਂ ਚਾਹ ਚਾਹ ਦੇ ਖੜ ਜਾਓ ਜੀ।
ਚੱਲ ਬਈ ਚੱਲ ਗੁੱਡੀਏ ਚੱਲੀਏ, ਚੱਲ ਚੱਲ ਚੱਲ।
ਆ ਵੀ ਧੋ ਦੇ।
ਭਾਂਡੇ ਨਹੀਂ ਮਾਂਜੇ ਹੋਏ ਸੀ ਨਾ ਹਾਲੇ ਤਾਂ। ਐ ਚ ਕੇ ਕੇਨੀ ਚ ਤਾਂ ਕੱਢਤੀ।
ਕੱਢਤੀ ਬਸ।
ਕੇਰਾਂ ਇਹੀ ਚੱਕ ਕੇ ਲੈ ਜਾਂਗੇ ਬਸ।
ਨਹੀਂ, ਗਲਾਸਾਂ ਚ ਪਾ ਕੇ।
ਫਿਰ ਠੀਕ ਆ, ਹਾਂ ਹੀ ਕਰ ਲੈਂਦੇ ਹਾਂ।
ਹੋਰ ਹੋਰ ਆਪਾਂ ਨੂੰ ਤਾਂ ਐਸੀ ਪ੍ਰੋਗਰਾਮ ਮੁੱਕ ਗਿਆ ਤੇ ਪ੍ਰੋਗਰਾਮ ਤੇ ਉਹੀ ਗੱਲ ਗੀਤਾਂ ਦੀਆਂ।
ਗੀਤਾਂ ਦੇ ਵਾਲਾ, ਹਾਂ, ਉਹ ਚੀਜ਼ ਇਹ 'ਚ ਅੱਛੀ ਲੱਗਦੀ ਆ, ਵਧੀਆ ਲੱਗਦੀ ਆ।
ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਇਹਨਾਂ ਨੂੰ ਕਹਿ ਕੇ ਹਟੀ ਸੀ।
ਹਾਂ।
ਮੈਂ ਕਿਹਾ ਅੱਜ ਗੀਤਾਂ ਵਾਲੀਆਂ ਤਾਂ ਆਈਆਂ ਹੀ ਨਹੀਂ। ਹਾਂ।
ਹਜੇ ਤਾਂ ਹਜੇ ਤਾਂ ਪ੍ਰੋਗਰਾਮ ਚੱਲੂ। ਦਿਲ ਖੁਸ਼ ਤੇ ਰਿੱਕੀ ਕਹਿ ਕੇ ਗਏ ਨੇ।
ਨੱਚਣਾ।
ਨੱਚਣਾ ਕਹਿੰਦੇ ਆਪਾਂ।
ਫਿਰ ਉਹ ਤੋਂ ਬਾਅਦ ਆਪਾਂ ਹਜੇ ਉਹ ਡੰਡਾ ਜਿਹਾ ਬਣਾਉਣਾ ਜਾਗੋ ਵਾਲਾ।
ਉਹ ਵੀ ਬਣਾਉਣੀ ਹੈ, ਜਾਗੋ ਵੀ ਬਣਾਉਣੀ ਆਪਾਂ।
ਆਪਣਾ ਪ੍ਰੋਗਰਾਮ ਚੱਲੂਗਾ।
ਹਾਂਜੀ, ਚਾਹ ਦੀ ਸੇਵਾ, ਚਾਹ ਦੀ ਸੇਵਾ। ਕੀ?
ਕੌਣ ਆ? ਅੱਛਾ, ਕੱਲ ਚਲ ਗਈ ਸੀ।
ਡਿੱਖਾਂ ਵਾਲੀ, ਡਿੱਖਾਂ ਵਾਲੀ ਕਹਿੰਦੇ ਆ, ਡਿੱਖਾਂ ਵਾਲੀ।
ਮਾਨਾ ਦੀ ਕੁੜੀ।
ਮਾਨਾ ਦੀ ਕੁੜੀ ਕਹਿੰਦੀਆਂ ਨੇ ਮੈਨੂੰ।
ਮਾਨਾ ਦੇ ਹੋ?
ਮੇਰਾ ਗੋਤ ਡਿੱਖਾਂ ਵਾਲਾ ਮਾਨ ਗੋਤ ਆ।
ਅੱਛਾ।
ਸਹੁਰਿਆਂ ਵਾਲਾ ਸਿਵੀਆ ਗੋਤ ਆ।
ਆ ਪਾਇਓ ਭਾਬੀ, ਚਲ ਮੈਂ ਪਾ ਲੈਂਦੀ ਹਾਂ।
ਪਾਲਾ ਪਾਲਾ।